ਅੱਜ ਦਾ Pap log ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਫਿਰ ਤੋਂ ਸਵਾਗਤ ਹੈ। ਇਤਿਹਾਸ ਨੂੰ ਸਿਰਫ ਇਸੇ ਨੁਕਤੇ ਨਜ਼ਰ ਨਾਲ ਨਹੀਂ ਪੜ੍ਹਨਾ ਹੁੰਦਾ ਕਿ ਅਸੀਂ ਉਹਨਾਂ ਦੇ ਵਿੱਚੋਂ ਕੁਝ ਘਟਨਾਵਾਂ ਨੂੰ ਯਾਦ ਰੱਖਣਾ ਹੈ, ਸਗੋਂ ਉਹਨਾਂ ਤੋਂ ਸਿੱਖਿਆ ਲੈਣੀ ਵੀ ਹੁੰਦੀ ਹੈ, ਤਾਂ ਜੋ ਕਿਸੇ ਦੀ ਕੀਤੀ ਗਲਤੀ ਤੋਂ ਉਠਾਏ ਨੁਕਸਾਨ ਦਾ ਅੰਦਾਜ਼ਾ ਲਾ ਕੇ ਆਪਣੀ ਗਲਤੀ ਤੋਂ ਬਚਿਆ ਜਾ ਸਕੇ। ਜਾਰਜ ਸੰਤਿਆਨਾ, ਜੋ ਕਿ ਇੱਕ ਸਪੇਨੀ ਅਮਰੀਕਨ ਫਿਲਾਸਫਰ ਅਤੇ ਲੇਖਕ ਸਨ, ਨੇ ਸੰਨ 1905 ਵਿੱਚ ਲਿਖਿਆ ਸੀ ਕਿ ਜੋ ਲੋਕ ਆਪਣੇ ਇਤਿਹਾਸ ਨੂੰ ਭੁੱਲ ਜਾਂਦੇ ਹਨ, ਤਾਂ ਇਹ ਇਤਿਹਾਸ ਉਹਨਾਂ ਨੂੰ ਬਹੁਤ ਮਾੜੇ ਤਰੀਕੇ ਨਾਲ ਦੁਹਰਾਉਣਾ ਪੈਂਦਾ ਹੈ। ਕਿਹਾ ਜਾਂਦਾ ਹੈ ਕਿ ਜਿੱਤ ਦੇ ਜਸ਼ਨ ਅਕਸਰ ਸੰਕਟ ਵੀ ਨਾਲ ਲੈ ਕੇ ਆਉਂਦੇ ਹਨ। ਇਸ ਲਈ ਸਫਲਤਾ ਦਾ ਨਸ਼ਾ ਸਾਡੇ ਸਿਰ ਨਹੀਂ ਚੜ੍ਹਨਾ ਚਾਹੀਦਾ, ਕਿਉਂਕਿ ਜਿੱਤ ਦੇ ਨਾਲ ਦੁਸ਼ਮਣ ਵੀ ਪੈਦਾ ਹੋ ਜਾਂਦੇ ਹਨ, ਜਿਨ੍ਹਾਂ ਨੂੰ ਸਾਡੇ ਲਈ ਹਰਾਉਣਾ ਬਹੁਤ ਮੁਸ਼ਕਲ ਹੁੰਦਾ ਹੈ। ਦੋ ਮੁਰਗੇ ਇੱਕ ਗੋਹੇ ਦੇ ਢੇਰ ਤੇ ਆਪਸ ਵਿੱਚ ਲੜ ਰਹੇ ਹੁੰਦੇ ਹਨ। ਉਹਨਾਂ ਵਿੱਚੋਂ ਇੱਕ ਮੁਰਗਾ ਬਹੁਤ ਤਾਕਤਵਰ ਹੁੰਦਾ ਹੈ ਤੇ ਉਹ ਦੂਸਰੇ ਮੁਰਗੇ ਨੂੰ ਹਰਾ ਕੇ ਭਜਾ ਦਿੰਦਾ ਹੈ। ਇਰਦ ਗਿਰਦ ਇਕੱਠੀਆਂ ਹੋਈਆਂ ਸਾਰੀਆਂ ਮੁਰਗੀਆਂ ਉਸ ਦੇ ਦੁਆਲੇ ਇਕੱਠੀਆਂ ਹੋ ਜਾਂਦੀਆਂ ਹਨ ਤੇ ਉਸ ਦੀ ਤਾਰੀਫਾਂ ਦੇ ਪੁਲ ਬੰਨ੍ਹ ਦਿੰਦੀਆਂ ਹਨ। ਹੁਣ ਮੁਰਗਾ ਸੋਚਦਾ ਹੈ ਕਿ ਕਿਉਂ ਨਾ ਮੈਂ ਆਪਣੀ ਸ਼ਾਨ ਬਾਕੀ ਇਲਾਕੇ ਵਿੱਚ ਵੀ ਵਿਖਾਵਾਂ। ਉਹ ਉੱਥੋਂ ਉੱਡ ਕੇ ਨਾਲ ਦੇ ਲਾਗੇ ਕੁਝ ਦੂਰੀ ਤੇ, ਜਾਂ ਇਵੇਂ ਕਹਿ ਲਓ ਕਿ ਕਿਸੇ ਹੋਰ ਆਬਾਦੀ ਦੇ ਵਿੱਚ ਇੱਕ ਤੂੜੀ ਦੇ ਕੁੱਪ ਉੱਪਰ ਜਾ ਚੜ੍ਹਦਾ ਹੈ। ਉੱਚੀ ਆਵਾਜ਼ ਵਿੱਚ ਕਹਿੰਦਾ ਹੈ ਕਿ ਮੇਰੇ ਵੱਲ ਵੇਖੋ, ਮੈਂ ਹੀ ਅਜੇਤੂ ਮੁਰਗਾ ਹਾਂ, ਮੇਰੇ ਜਿੰਨਾ ਤਕੜਾ ਕੋਈ ਹੋਰ ਮੁਰਗਾ ਸੰਸਾਰ ਵਿੱਚ ਨਹੀਂ। ਉਸ ਦੀ ਗੱਲ ਅਜੇ ਪੂਰੀ ਹੀ ਨਹੀਂ ਹੋਈ ਹੁੰਦੀ ਕਿ ਆਕਾਸ਼ ਤੋਂ ਇੱਕ ਇੱਲ ਝਪਟ ਕੇ ਉਸ ਨੂੰ ਮਾਰ ਕੇ ਆਪਣੇ ਪੰਜਿਆਂ ਵਿੱਚ ਲੈ ਕੇ ਉੱਡ ਜਾਂਦੀ ਹੈ ਅਤੇ ਆਪਣੇ ਆਲ੍ਹਣੇ ਵਿੱਚ ਖਾਣ ਲੱਗ ਜਾਂਦੀ ਹੈ। ਅੱਜ ਤੋਂ ਕੋਈ 2575 ਵਰ੍ਹੇ ਪਹਿਲਾਂ ਸੰਨ 559 ਈਸਾ ਪੂਰਵ ਸਾਇਰਸ ਨਾਮ ਦੇ ਨੌਜਵਾਨ ਨੇ ਈਰਾਨ ਵਿੱਚ ਛੋਟੇ-ਛੋਟੇ ਕਬੀਲਿਆਂ ਦੇ ਲੋਕਾਂ ਨੂੰ ਇਕੱਠਾ ਕਰਕੇ ਇੱਕ ਬੜੀ ਫੌਜ ਬਣਾ ਲਈ ਅਤੇ ਆਪਣੇ ਨਾਨੇ ਦੇ ਖਿਲਾਫ, ਜੋ ਕਿ ਮੈਡਸ ਦਾ ਰਾਜਾ ਸੀ, ਜੰਗ ਛੇੜ ਦਿੱਤੀ। ਉਸਨੇ ਜਿੱਤ ਕੇ ਆਪਣੇ ਆਪ ਨੂੰ ਮੈਡਸ ਅਤੇ ਈਰਾਨ ਦਾ ਬਾਦਸ਼ਾਹ ਘੋਸ਼ਿਤ ਕਰ ਦਿੱਤਾ। ਹੁਣ ਉਸਨੇ ਆਪਣੇ ਰਾਜ ਦੀਆਂ ਹੱਦਾਂ ਨੂੰ ਹੋਰ ਵਧਾਉਣ ਲਈ ਗੁਆਂਢੀਆਂ ਦੇਸ਼ਾਂ ਨਾਲ ਯੁੱਧ ਕਰਨੇ ਸ਼ੁਰੂ ਕਰ ਦਿੱਤੇ। ਉਸ ਨੂੰ ਬਹੁਤ ਜਲਦੀ ਹਰ ਜਗ੍ਹਾ ਜਿੱਤ ਦਰ ਜਿੱਤ ਨਸੀਬ ਹੁੰਦੀ ਗਈ। ਲੀਡੀਆ ਦੇ ਰਾਜੇ ਅਤੇ ਬਹੁਤ ਸਾਰੇ ਲਾਗੇ ਦੇ ਟਾਪੂਆਂ ਤੇ ਕਬਜ਼ੇ ਤੋਂ ਬਾਅਦ ਉਸਨੇ ਬੈਬੀਲੋਨ ਨੂੰ ਫਤਿਹ ਕਰ ਲਿਆ ਅਤੇ ਸਾਇਰਸ ਮਹਾਨ ਦੁਨੀਆ ਦਾ ਰਾਜਾ ਨਾਲ ਜਾਣਿਆ ਜਾਣ ਲੱਗਾ। ਹੁਣ ਉਸ ਦਾ ਅਗਲਾ ਨਿਸ਼ਾਨਾ ਮੈਸਾਗੇਟੇ ਦੇ ਖੂੰਖਾਰ ਕਬੀਲੇ ਨੂੰ, ਜੋ ਕਿ ਕੈਸਪੀਅਨ ਸਮੁੰਦਰ ਵਿੱਚ ਬੜਾ ਇਲਾਕਾ ਸੀ, ਨੂੰ ਆਪਣੇ ਅਧੀਨ ਕਰਨ ਦਾ ਸੀ। ਮੈਸਾਗੇਟੇ ਵਿੱਚ ਇੱਕ ਜੰਗਜੂ ਕਬੀਲੇ ਦੀ ਰਾਣੀ ਤੋਮਰੀਅਸ ਸੀ। ਇਹ ਬੈਬੀਲੋਨ ਦੇ ਮੁਕਾਬਲੇ ਵਿੱਚ ਇੱਕ ਗਰੀਬ ਹੀ ਦੇਸ਼ ਕਿਹਾ ਜਾ ਸਕਦਾ ਸੀ, ਪਰ ਸਾਇਰਸ ਆਪਣੇ ਆਪ ਨੂੰ ਮਹਾਨ ਅਤੇ ਅਜੇਤੂ ਸਮਝਦਾ ਸੀ। ਇਸ ਲਈ ਉਸਨੇ ਇਸ ਇਲਾਕੇ ਨੂੰ ਹਰ ਹਾਲਤ ਵਿੱਚ ਜਿੱਤਣ ਦੀ ਠਾਣ ਲਈ।
ਉਸ ਨੂੰ ਵਿਸ਼ਵਾਸ ਸੀ ਕਿ ਮੈਸਾਗਤੇ ਉਸ ਦੀ ਵਿਸ਼ਾਲ ਫੌਜ ਅੱਗੇ ਟਿਕ ਹੀ ਨਹੀਂ ਸਕੇਗਾ ਅਤੇ ਉਸ ਦੀ ਸਲਤਨਤ ਹੋਰ ਵਿਸ਼ਾਲ ਹੋ ਜਾਵੇਗੀ। ਜਦੋਂ ਉਸਨੇ 529 ਈਸਾ ਪੂਰਵ ਇਸ ਦੀ ਨਦੀ ਦੇ ਪੱਛਮ ਵਿੱਚ ਆਪਣਾ ਖੇਮਾ ਗੱਡ ਲਿਆ, ਤਾਂ ਰਾਣੀ ਤੋਮਰੀਅਸ ਨੇ ਉਸ ਨੂੰ ਸੁਨੇਹਾ ਭੇਜਿਆ ਕਿ ਮੇਦਸ ਦੇ ਰਾਜਾ, ਮੈਂ ਆਪ ਜੀ ਨੂੰ ਸਲਾਹ ਦਿੰਦੀ ਹਾਂ ਕਿ ਆਪਣੀ ਇਹ ਮੁਹਿੰਮ ਤਿਆਗ ਦਿਓ, ਕਿਉਂਕਿ ਤੁਸੀਂ ਨਹੀਂ ਜਾਣ ਸਕਦੇ ਕਿ ਆਖਰ ਵਿੱਚ ਤੁਹਾਨੂੰ ਕੁਝ ਵੀ ਪ੍ਰਾਪਤ ਨਹੀਂ ਹੋਏਗਾ। ਆਪਣੇ ਦੇਸ਼ 'ਤੇ ਰਾਜ ਕਰੋ ਅਤੇ ਮੈਨੂੰ ਮੇਰੇ ਲੋਕਾਂ 'ਤੇ ਕਰਨ ਦਿਓ। ਜੇਕਰ ਤੁਸੀਂ ਮੇਰੀ ਨਸੀਹਤ ਨੂੰ ਠੁਕਰਾਉਂਦੇ ਹੋ ਤਾਂ ਰੱਬ ਰਾਖਾ। ਰਾਣੀ ਤੋਮਰੀਅਸ ਨੂੰ ਆਪਣੀ ਫੌਜ 'ਤੇ ਪੂਰਾ ਭਰੋਸਾ ਸੀ। ਉਸਨੇ ਪੂਰਬੀ ਕਿਨਾਰੇ 'ਤੇ ਆਪਣੀ ਫੌਜ ਇਕੱਠੀ ਕਰ ਲਈ ਤਾਂ ਜੋ ਜਦੋਂ ਸਾਇਰਸ ਨਦੀ ਪਾਰ ਕਰੇ, ਉਸ ਦਾ ਮੁਕਾਬਲਾ ਕੀਤਾ ਜਾ ਸਕੇ। ਸਾਇਰਸ ਨੇ ਸਿੱਧੀ ਲੜਾਈ ਛੱਡ ਕੇ ਇੱਕ ਚਾਲ ਖੇਡੀ। ਮੈਸਾਗਤੇ ਦੇ ਲੋਕ ਜ਼ਿੰਦਗੀ ਦੇ ਐਸ਼ੋ-ਇਸ਼ਰਤ ਨਹੀਂ ਜਾਣਦੇ ਸਨ। ਸਾਇਰਸ ਨੇ ਨਦੀ ਪਾਰ ਕਰਕੇ ਇੱਕ ਬਹੁਤ ਬੜੀ ਪਾਰਟੀ ਕੀਤੀ, ਜਿਸ ਵਿੱਚ ਮੀਟ, ਸ਼ਰਾਬ ਅਤੇ ਹੋਰ ਬਹੁਤ ਪਕਵਾਨ ਵਰਤਾਏ ਗਏ। ਉਹ ਉੱਥੇ ਇੱਕ ਛੋਟੀ ਜਿਹੀ ਕਮਜ਼ੋਰ ਫੌਜ ਦੀ ਟੁਕੜੀ ਛੱਡ ਕੇ ਆਪ ਫਿਰ ਨਦੀ ਦੇ ਪਾਰ ਆ ਗਿਆ। ਮੈਸਾਗਤੇ ਦੇ ਖੁੰਖਾਰ ਯੋਧਿਆਂ ਨੇ ਹਮਲਾ ਕਰਕੇ ਸਭ ਸਿਪਾਹੀਆਂ ਨੂੰ ਮਾਰ ਮੁਕਾਇਆ। ਉਹਨਾਂ ਨੇ ਉੱਥੇ ਪਾਰਟੀ ਦਾ ਬਚਿਆ ਸਮਾਨ ਰੱਜ ਕੇ ਖਾਧਾ ਪੀਤਾ ਅਤੇ ਸੌਂ ਗਏ। ਈਰਾਨੀ ਫੌਜ ਨੇ ਨਦੀ ਪਾਰ ਕਰਕੇ ਫਿਰ ਹਮਲਾ ਕਰ ਦਿੱਤਾ ਅਤੇ ਬਹੁਤ ਸਾਰੇ ਸੁੱਤੇ ਹੋਏ ਸੈਨਿਕਾਂ ਨੂੰ ਮਾਰ ਦਿੱਤਾ ਅਤੇ ਬਾਕੀਆਂ ਨੂੰ ਬੰਦੀ ਬਣਾ ਲਿਆ। ਉਹਨਾਂ ਬੰਦੀਆਂ ਵਿੱਚ ਫੌਜ ਦਾ ਕਮਾਂਡਰ ਰਾਣੀ ਦਾ ਲੜਕਾ ਵੀ ਸੀ। ਜਦੋਂ ਰਾਣੀ ਨੂੰ ਇਸ ਸਭ ਦਾ ਪਤਾ ਲੱਗਾ ਤਾਂ ਉਸਨੇ ਸਾਇਰਸ ਨੂੰ ਧੋਖੇ ਨਾਲ ਫੌਜ ਨੂੰ ਹਰਾਉਣ ਦੀ ਚਾਲ ਨੂੰ ਭੰਡਦੇ ਹੋਏ ਲਿਖਿਆ, ਹੁਣ ਮੇਰੀ ਗੱਲ 'ਤੇ ਧਿਆਨ ਦੇ। ਤੇਰੀ ਭਲਾਈ ਇਸੇ ਵਿੱਚ ਹੈ ਕਿ ਮੇਰੇ ਪੁੱਤਰ ਨੂੰ ਛੱਡ ਦੇ ਅਤੇ ਆਪਣੀ ਫੌਜ ਨਾਲ ਸਹੀ ਸਲਾਮਤ ਆਪਣੇ ਦੇਸ਼ ਵਾਪਸ ਚਲਾ ਜਾ ਅਤੇ ਜਿੰਨੇ ਮੇਰੇ ਇਲਾਕੇ 'ਤੇ ਕਬਜ਼ਾ ਕੀਤਾ ਹੈ, ਉਸੇ ਨਾਲ ਹੀ ਸੰਤੁਸ਼ਟ ਰਹਿ। ਜੇਕਰ ਤੂੰ ਇਨਕਾਰ ਕੀਤਾ ਤਾਂ ਮੈਂ ਆਪਣੇ ਸੂਰਜ ਦੇਵਤਾ ਦੀ ਕਸਮ ਖਾਂਦੀ ਹਾਂ ਕਿ ਤੈਨੂੰ ਇੰਨਾ ਲਹੂ ਦਿੱਤਾ ਜਾਵੇਗਾ ਜਿੰਨਾ ਤੂੰ ਪੀ ਨਹੀਂ ਸਕੇਂਗਾ। ਸਾਇਰਸ ਨੇ ਇਸ ਗੱਲ ਨੂੰ ਹਾਸੇ ਵਿੱਚ ਉਡਾ ਦਿੱਤਾ। ਉਸਨੇ ਰਾਣੀ ਦੇ ਪੁੱਤਰ ਨੂੰ ਨਹੀਂ ਛੱਡਿਆ। ਉਸ ਦਾ ਇਰਾਦਾ ਇਹਨਾਂ ਖੁੰਖਾਰ ਲੋਕਾਂ ਨੂੰ ਖਤਮ ਕਰਨ ਦਾ ਸੀ। ਰਾਣੀ ਦੇ ਪੁੱਤਰ ਨੇ ਜਦੋਂ ਦੇਖਿਆ ਕਿ ਉਸ ਦੀ ਰਿਹਾਈ ਨਾਮੁਮਕਿਨ ਹੈ ਅਤੇ ਉਹ ਬੇਇੱਜ਼ਤੀ ਬਰਦਾਸ਼ਤ ਨਹੀਂ ਕਰ ਸਕਿਆ, ਉਸਨੇ ਆਤਮ ਹੱਤਿਆ ਕਰ ਲਈ। ਰਾਣੀ ਨੂੰ ਜਦੋਂ ਇਹ ਖਬਰ ਪਤਾ ਲੱਗੀ ਤਾਂ ਉਹ ਆਪੇ ਤੋਂ ਬਾਹਰ ਹੋ ਗਈ। ਉਸਨੇ ਆਪਣੇ ਦੇਸ਼ ਦੀ ਸਾਰੀ ਫੌਜ ਇਕੱਠੀ ਕਰ ਲਈ ਅਤੇ ਇੱਕ ਲੜਾਈ ਸ਼ੁਰੂ ਹੋ ਗਈ। ਇਸ ਵਿੱਚ ਮੈਸਾਗਤੇ ਦੇ ਮਰਜੀਵੜੇ ਬਹਾਦਰ ਯੋਧਿਆਂ ਨੇ ਬਿਨਾਂ ਆਪਣੇ ਸਿਰਾਂ ਦੀ ਪਰਵਾਹ ਕਰਦੇ ਹੋਏ ਇੱਕ ਖੂਨੀ ਲੜਾਈ ਲੜੀ ਅਤੇ ਆਖਰਕਾਰ ਸਾਇਰਸ ਦੀ ਫੌਜ ਵਿੱਚ ਭਾਜੜ ਪੈ ਗਈ ਅਤੇ ਕਦੇ ਨਾ ਹਾਰਨ ਵਾਲੀ ਈਰਾਨੀ ਫੌਜ ਹਾਰ ਗਈ। ਮਹਾਨ ਸਾਇਰਸ ਵੀ ਇਸ ਲੜਾਈ ਵਿੱਚ ਮਾਰਿਆ ਗਿਆ। ਲੜਾਈ ਤੋਂ ਬਾਅਦ ਰਾਣੀ ਤੋਮਰੀਅਸ ਅਤੇ ਉਸ ਦੇ ਫੌਜੀਆਂ ਵੱਲੋਂ ਜੰਗ ਦੇ ਮੈਦਾਨ ਵਿੱਚ ਸਾਇਰਸ ਦੀ ਲਾਸ਼ ਦੀ ਭਾਲ ਕੀਤੀ ਗਈ। ਜਦੋਂ ਲਾਸ਼ ਮਿਲ ਗਈ ਤਾਂ ਰਾਣੀ ਤੋਮਰੀਅਸ ਨੇ ਉਸ ਦਾ ਸਿਰ ਵੱਢ ਕੇ ਇੱਕ ਸ਼ਰਾਬ ਵਾਲੀ ਮਸ਼ਕ ਵਿੱਚ ਇਨਸਾਨੀ ਖੂਨ ਭਰ ਕੇ ਉਸ ਵਿੱਚ ਸੁੱਟ ਦਿੱਤਾ ਅਤੇ ਦਹਾੜੀ, ਬੇਸ਼ੱਕ ਮੈਂ ਤੈਨੂੰ ਹਰਾ ਦਿੱਤਾ ਹੈ ਅਤੇ ਜਿੰਦਾ ਹਾਂ, ਪਰ ਤੂੰ ਧੋਖੇ ਨਾਲ ਮੈਨੂੰ ਬਰਬਾਦ ਕਰਕੇ ਮੇਰਾ ਪੁੱਤਰ ਮੇਰੇ ਤੋਂ ਖੋਹ ਲਿਆ ਹੈ। ਮੈਂ ਆਪਣੀ ਧਮਕੀ ਪੂਰੀ ਕਰ ਦਿੱਤੀ ਹੈ। ਤੈਨੂੰ ਖੂਨ ਦਾ ਆਪਣਾ ਹਿੱਸਾ ਭਰਪੂਰ ਮਿਲ ਗਿਆ ਹੋਵੇਗਾ। ਈਰਾਨੀ ਫੌਜ ਜਲਦੀ ਨਾਲ ਵਾਪਸ ਮੁੜ ਗਈ।
ਇੱਕ ਹੰਕਾਰ ਨੇ ਸਾਇਰਸ ਦੇ ਸਾਰੇ ਚੰਗੇ ਕੰਮਾਂ ਉੱਪਰ ਪਾਣੀ ਫੇਰ ਦਿੱਤਾ। ਸਾਇਰਸ ਦੇ ਰਾਜ ਦੀ ਨੀਂਹ ਇੱਕ ਸਦੀ ਪਹਿਲਾਂ ਖਤਮ ਹੋਏ ਮਹਾਨ ਸਾਮਰਾਜ ਦੇ ਖੰਡਰਾਂ ਤੇ ਰੱਖੀ ਗਈ ਸੀ, ਜਿਸ ਦਾ ਖਾਤਮਾ ਰੇਤ ਦੇ ਮਾਰੂਥਲਾਂ ਵਿੱਚ ਹੋ ਗਿਆ ਸੀ, ਜਦੋਂ ਉਹਨਾਂ ਨੇ ਅੱਗੇ ਹੀ ਵਧਣਾ ਜਾਰੀ ਰੱਖਿਆ ਸੀ। ਸਾਇਰਸ ਨੇ ਕੋਈ ਸਬਕ ਨਹੀਂ ਲਿਆ। ਉਸਨੇ ਆਪਣੇ ਨਜੂਮੀਆਂ ਅਤੇ ਸਲਾਹਕਾਰਾਂ ਦੀਆਂ ਚੇਤਾਵਨੀਆਂ ਨੂੰ ਵੀ ਨਜ਼ਰਅੰਦਾਜ਼ ਕੀਤਾ। ਉਸ ਦਾ ਵਿਸ਼ਵਾਸ ਸੀ ਕਿ ਹਰ ਇੱਕ ਜੰਗ ਇੱਕੋ ਜਿਹੀ ਹੁੰਦੀ ਹੈ ਅਤੇ ਉਸ ਦਾ ਫਲ ਉਸ ਨੂੰ ਭੁਗਤਣਾ ਪਿਆ। ਇਤਿਹਾਸ ਇਸ ਤਰ੍ਹਾਂ ਦੀਆਂ ਕਹਾਣੀਆਂ ਨਾਲ ਭਰਿਆ ਪਿਆ ਹੈ, ਜਿੱਥੇ ਬੜੇ-ਬੜੇ ਯੋਧੇ ਅਤੇ ਉਹਨਾਂ ਦੇ ਸਾਮਰਾਜ ਉੱਜੜ ਗਏ, ਕਿਉਂਕਿ ਉਹਨਾਂ ਨੇ ਰੁਕਣਾ ਸਿੱਖਿਆ ਹੀ ਨਹੀਂ ਸੀ। ਇਹ ਸੀ ਅੱਜ ਦੀ ਕਹਾਣੀ। ਫਿਰ ਅੱਗੇ ਪੇਸ਼ ਹੋਵਾਂਗਾ ਕਿਸੇ ਹੋਰ ਕਹਾਣੀ ਨਾਲ। ਤਦ ਤੱਕ ਆਪ ਸਭ ਦਾ ਬਹੁਤ-ਬਹੁਤ ਧੰਨਵਾਦ।